ਮੋਗਾ ਸ਼ਹਿਰ ਦੇ ਗੁਰੂ ਨਾਨਕ ਕਾਲਜ ਰੋਡ ਤੇ ਸਥਿਤ ਟੇਸਟ ਪੰਜਾਬ ਨਾਮ ਦੇ ਰੈਸਟੋਰੈਂਟ ਨੂੰ ਅੱਗ ਲੱਗਣ ਦੀ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ, ਜਦਕਿ ਫਾਇਰ ਬ੍ਰਿਗੇਡ ਅਧਿਕਾਰੀ ਵਿਜੇ ਬਹਾਦਰ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ।
ਹਾਂਜੀ, ਕੀ ਨਾਮ ਹੈ ਬਾਈ ਜੀ ਆਪਣਾ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਸਿੰਘ ਜੀ, ਅਹ ਕੀ ਹੋਇਆ ਅੱਜ ਤੁਸੀਂ ਮੌਕੇ ਤੇ ਪਹੁੰਚੇ ਜੀ?
ਹਾਂਜੀ। ਬਸ ਸਾਨੂੰ ਲੜਕੀ ਦਾ ਫੋਨ ਆਇਆ ਪੌਣੇ ਕੁ ਦਸ ਵਜੇ, ਤਾਂ ਕਹਿੰਦੇ ਵੀ ਇੱਦਾਂ ਕਰਕੇ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ ਆ, ਤੇ ਅਸੀਂ ਆਇਆ, ਫਾਇਰ ਬ੍ਰਿਗੇਡ ਨੇ ਕਾਬੂ ਕਰ ਲਿਆ ਵਾ।
ਤੇ ਨੁਕਸਾਨ ਦਾ ਪਤਾ ਜੀ?
ਨੁਕਸਾਨ ਦਾ ਅਜੇ ਕੋਈ ਅੰਦਾਜ਼ਾ ਨਹੀਂ, ਜਾ ਕੇ ਅਜੇ ਪਤਾ ਲੱਗੂਗਾ ਤੁਹਾਡੇ ਨੰਬਰ।
ਕੰਮ ਕੀ ਚੱਲਦਾ ਸੀ ਇੱਥੇ ਜੀ?
ਇੱਥੇ ਆਪਣਾ ਫੂਡ ਕੈਫੇ ਸੀਗਾ ਜੀ।
ਤੇ ਕਿੰਨੀ ਕੁ ਦੇਰ ਹੋ ਗਈ ਖੋਲ੍ਹੇ ਨੂੰ?
ਸੌਰੀ?
ਕਿੰਨੀ ਕੁ ਦੇਰ ਹੋ ਗਈ?
ਅਜੇ ਦਸ ਕੁ ਦਿਨ ਹੀ ਹੋਏ ਸੀਗੇ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਅੰਦਾਜ਼ਨ ਵੈਸੇ ਹੀ ਰੱਖ?
ਅੰਦਾਜ਼ਾ ਅੱਠ ਤੋਂ ਦਸ ਲੱਖ ਰੁਪਏ ਦਾ ਤਾਂ ਹੋਊਗਾ ਜੀ।
ਸਰ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸਰ ਵਿਜੇ ਬਹਾਦਰ ਆ। ਮੈਂ as a fire station officer Nagar Nigam Moga ਅ, ਤੈਨਾਤ ਹਾਂ ਤੇ ਲਗਭਗ ਕੋਈ ਨੌਂ ਪੰਜਾਹ ਤੇ ਸਾਨੂੰ ਫੋਨ ਆਇਆ ਕਿ ਨੇਚਰ ਪਾਰਕ ਦੇ ਲਾਗੇ ਅ, ਅੱਗ ਲੱਗੀ ਹੈ। ਉੱਥੋਂ ਅਸੀਂ ਇੱਕ ਗੱਡੀ ਲੈ- ਅ, ਰਵਾਨਾ ਕੀਤੀ ਹੈ, ਨਾਲ ਹੀ ਮੈਂ ਆਇਆ ਔਰ ਮੈਂ ਇੱਥੇ ਆ ਕੇ ਦੇਖਿਆ ਕਿ ਬੇਸਮੈਂਟ ਦੇ ਵਿੱਚ ਅੱਗ ਲੱਗੀ ਹੈ। ਕੋਈ ਪੰਜਾਬ ਨਾਂ ਦਾ ਕੋਈ ਰੈਸਟੋਰੈਂਟ ਵਗੈਰਾ ਹੈਗਾ ਤੇ ਅੱਗ ਬਹੁਤ ਜ਼ਿਆਦਾ ਸੀ, ਧੂੰਆਂ ਬਹੁਤ ਜ਼ਿਆਦਾ ਸੀ, ਉੱਪਰ ਇਹਦੇ ਜਿਮ ਚੱਲ ਰਿਹਾ। ਤੇ ਦੋ ਗੱਡੀਆਂ ਆਪਾਂ ਇੱਕ ਹੈੱਡਕੁਆਟਰ ਤੋਂ, ਇੱਕ ਸਬ ਸਟੇਸ਼ਨ ਤੋਂ ਆਪਾਂ ਲੈ ਕੇ ਆਏ ਆ ਔਰ ਆਪਰੇਸ਼ਨ ਕੀਤਾ। ਆਪਰੇਸ਼ਨ ਸਾਡਾ ਕਾਮਯਾਬ ਆ। ਦੋ ਐਲਪੀਜੀ ਦੇ ਸਿਲੰਡਰ ਵੀ ਹੈਗੇ, ਉਹ ਵੀ ਆਪਾਂ ਬਾਹਰ ਲਿਆਂਦੇ ਆ ਤੇ ਅੱਗ ਲਗਭਗ ਕੰਟਰੋਲ ਆ।
ਪਤਾ ਲੱਗਿਆ ਕਿਸ ਤਰ੍ਹਾਂ ਅੱਗ ਲੱਗੀ ਹੈ ਕੋਈ?
ਨਹੀਂ ਸਰ, ਇਹ ਹੁਣ ਧੂੰਆਂ ਬਹੁਤ ਜ਼ਿਆਦਾ ਔਰ ਧੂਏ ਤੋਂ ਬਾਅਦ ਹੀ ਪਤਾ ਲੱਗ ਸਕਦਾ ਕਿ ਅੱਗ ਕਿਸ ਚੀਜ਼ ਨੂੰ ਲੱਗੀ ਆ। ਫਿਲਹਾਲ ਅੱਗ ਕੰਟਰੋਲ ਕਰ ਲਈ ਆਪਾਂ।
ਕੋਈ ਕੈਜੁਅਲਟੀ?
ਕੋਈ ਅਲਟੀ ਕੋਈ ਨਹੀਂ ਆ, ਬਿਲ ਫਿਲਹਾਲ ਠੀਕ ਆ।
ਅੰਦਾਜ਼ਨ ਨੁਕਸਾਨ ਕਿੰਨਾ?
ਅੰਦਾਜ਼ਨ ਨੁਕਸਾਨ ਸਾਰੇ ਹੁਣ ਆਹ ਧੂਏ ਤੋਂ ਬਾ- ਬਾਅਦ ਹੀ ਪਤਾ ਲੱਗ ਸਕਦਾ।
ਕਿੰਨੀ ਮੰਜ਼ਿਲ ਦੀ ਬਿਲਡਿੰਗ?
ਬੇਸਮੈਂਟ ਆਏ, ਬੇਸਮੈਂਟ ਆ।
ਤੇ ਫਾਇਰ ਸਿਸਟਮ ਕਿਵੇਂ ਸੀ ਇਸ ਬਿਲਡਿੰਗ ਦਾ?
ਸਰ, ਇਸ ਤਰ੍ਹਾਂ ਹੈਗਾ ਕਿ ਜਦੋਂ ਅੱਗ ਅੱਗ ਲੱਗ ਚੁੱਕੀ ਆ, ਧੂੰਆਂ ਫੈਲ ਚੁੱਕਾ ਤੇ ਫਾਇਰ ਸਟੇਸ਼ਨ ਦਾ ਤੇ ਫਿਰ ਪਤਾ ਨਹੀਂ ਲ- ਲੱਗਾ ਕਿ ਹੈ ਹੀ ਕੋਈ ਜਾਂ ਨਹੀਂ ਆ, ਤੇ ਇਹਦਾ ਬਾਅਦ ਚ ਹੀ ਆਪਾਂ ਦੇਖ ਸਕਦੇ ਹਾਂ ਕਿ ਇਹਨਾਂ ਦਾ ਕੀ ਕੀ ਅਰੇਂਜਮੈਂਟ ਸੀਗਾ।
ਕਿੰਨੀਆਂ ਗੱਡੀਆਂ ਲੱਗੀਆਂ ਸਰ?
ਇਹ ਸਰ ਦੋ ਗੱਡੀਆਂ ਲੱਗੀਆਂ ਆ।
ਤੇ ਕਾਬੂ ਪਾ ਲਿੱਤਾ ਗਿਆ?
ਹਾਂਜੀ ਹਾਂਜੀ, ਕਾਬੂ ਪਾ ਲਿਆ, ਫਿਲਹਾਲ ਕੰਟਰੋਲ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।